ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸਦਕੇ ਜਾਵਾਂ ਪੰਜਾਬੀ ਕੌਮ ਤੋਂ, ਦੁਨੀਆ ਦੇ ਕਿਸੇ ਵੀ ਕੋਨੇ ਤੇ ਚਲੇ ਜਾਣ, ਆਪਣੇ ਮਜ਼ਹਬ ਨੂੰ ਨਹੀਂ ਛੱਡਦੇ, ਆਪਣੀ ਪਹਿਚਾਨ ਨੂੰ ਨਹੀਂ ਛੱਡਦੇ। ਤੇ ਅੱਜ ਗੱਲ ਕਰਾਂਗੇ ਇੱਕ ਸਿੱਖ ਭੈਣ ਦੀ, ਜਿਹੜੀ ਸਕਾਟਲੈਂਡ ਦੀ ਐਮਪੀ ਬਣੀ ਏ ਤੇ ਪਾਰਲੀਮੈਂਟ ਦੇ ਵਿੱਚ ਮੂਲ ਮੰਤਰ ਪੜ੍ਹਿਆ ਹੈ। ਆਪਣਾ ਮਜ਼ਹਬ ਨਹੀਂ ਭੁੱਲੀ, ਆਪਣੀ ਪਹਿਚਾਨ ਨਹੀਂ ਭੁੱਲੀ, ਆਪਣੀਆਂ ਜੜ੍ਹਾਂ ਨਹੀਂ ਭੁੱਲੀ। ਸਕਾਟਲੈਂਡ ਦੀ ਪਾਰਲੀਮੈਂਟ ਦੇ ਵਿੱਚ ਐਮਪੀ ਦੇ ਇਲੈਕਸ਼ਨ ਜਿੱਤਣ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਜਾ ਕੇ, ਸਕਾਟਲੈਂਡ ਦੀ ਪਾਰਲੀਮੈਂਟ ਦੇ ਵਿੱਚ ਸਾਡੀ ਸਿੱਖ ਭੈਣ ਨੇ ਮੂਲ ਮੰਤਰ ਪੜ੍ਹਿਆ। ਤੇ ਚਲਿਏ ਵੀਡੀਓ ਦੇਖਨੇ ਆ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸਕਾਟਿਸ਼ ਪਾਰਲੀਮੈਂਟ ਦੀ ਮੈਂਬਰ ਚੁਣੀ ਗਈ ਪੈਮ ਗੋਸਲ ਨੇ ਉਦੋਂ ਨਵਾਂ ਇਤਿਹਾਸ ਸਿਰਜ ਦਿੱਤਾ ਹੈ ਜਦੋਂ ਉਸਨੇ ਪਾਰਲੀਮੈਂਟ ਮੈਂਬਰ ਵਜੋਂ ਸਹੁੰ ਚੁੱਕਦਿਆਂ ਮੂਲ ਮੰਤਰ ਦਾ ਜਾਪ ਕੀਤਾ ਤੇ ਗੁਟਕਾ ਸਾਹਿਬ ਨੂੰ ਮੱਥਾ ਟੇਕ ਕੇ ਫਤਿਹ ਬੁਲਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਮ ਗੋਸਲ ਸਕਾਟਿਸ਼ ਪਾਰਲੀਮੈਂਟ ਵਿੱਚ ਪਹਿਲੀ ਭਾਰਤੀ ਸਿੱਖ ਮੈਂਬਰ ਬਣ ਗਈ ਹੈ।
What a great honour it is to be an M S P for the Scottish Conservative Party. <sighs> I want to thank all my voters. I want to thank all the volunteers, all my friends, my family. I want to thank everybody and the party for giving me so much support. We've certainly made history. I am the first Indian Sikh in the Scottish Parliament. Thank you everybody that has supported me and been there for me. I hope I do you all very, very proud. Thank you.
ਜਦੋਂ ਪੈਮ ਦਾ ਨਾਂ ਸਹੁੰ ਚੁੱਕਣ ਵਾਸਤੇ ਬੋਲਿਆ ਗਿਆ ਤਾਂ ਪਹਿਲਾਂ ਉਸਨੇ ਫਤਿਹ ਬੁਲਾਈ, ਫਿਰ ਮੂਲ ਮੰਤਰ ਦਾ ਜਾਪ ਕੀਤਾ ਤੇ ਫਿਰ ਸਥਾਨਕ ਕਾਨੂੰਨ ਅਨੁਸਾਰ ਸਹੁੰ ਚੁੱਕੀ ਅਤੇ ਫਿਰ ਦੁਬਾਰਾ ਤੋਂ ਫਤਿਹ ਬੁਲਾਈ।
I, Pam Gosal,
I, Pam Gosal,
do swear that I will be faithful and bear true allegiance
do swear that I will be faithful and bear true allegiance
to Her Majesty Queen Elizabeth, her heirs and successors according to law,
to Her Majesty Queen Elizabeth and her, her heirs and successors according to law.
So help me God.
So help me God. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕਾਟਿਸ਼ ਪਾਰਲੀਮੈਂਟ ਵਿੱਚ ਉਹ ਆਪਣੇ ਮੂਲ ਦੀ ਪਹਿਲੀ ਔਰਤ ਨੇ ਜਿਨ੍ਹਾਂ ਨੇ ਪੰਜਾਬੀ ਅਤੇ ਅੰਗਰੇਜ਼ੀ ਦੋਵਾਂ ਦੇ ਵਿੱਚ ਸਹੁੰ ਚੁੱਕੀ।
Bureau report, Babushahi Times.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਸਕਾਟਲੈਂਡ ਦੇ ਵਿੱਚ ਸਾਡੀ ਸਿੱਖ ਭੈਣ ਨੇ ਐਮਪੀ ਦੇ ਇਲੈਕਸ਼ਨ ਜਿੱਤੇ, ਉਸ ਤੋਂ ਬਾਅਦ ਦੇਖੋ ਮੂਲ ਮੰਤਰ ਪੜ੍ਹਿਆ ਹੈ। ਇਹ ਬਹੁਤ ਵੱਡੇ ਪ੍ਰਾਊਡ ਦੀ ਗੱਲ ਏ ਕਿ ਆਪਣੇ ਮਜ਼ਹਬ ਨੂੰ ਨਹੀਂ ਭੁੱਲੀ, ਆਪਣੀਆਂ ਜੜ੍ਹਾਂ ਨੂੰ ਨਹੀਂ ਭੁੱਲੀ, ਆਪਣੀ ਪਹਿਚਾਨ ਨੂੰ ਨਹੀਂ ਭੁੱਲੀ। ਤੇ ਇਹ ਭਾਰਤ ਦੀ ਪਹਿਲੀ ਖਾਤੂਨ ਹੈ ਜਿਹੜੀ ਸਕਾਟਲੈਂਡ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਬਣੀ ਹੈ। ਇਹ ਸਿੱਖ ਕੌਮ ਵਾਸਤੇ ਬੜੇ ਪ੍ਰਾਊਡ ਦੀ ਗੱਲ ਏ ਕਿ ਪੂਰੀ ਦੁਨੀਆ ਦੇ ਪਾਰਲੀਮੈਂਟਾਂ ਦੇ ਵਿੱਚ ਸਿੱਖ ਨੌਜਵਾਨ ਤੇ ਸਿੱਖਾਂ ਦੀਆਂ ਧੀਆਂ, ਸਾਡੀਆਂ ਭੈਣਾਂ ਪਾਰਲੀਮੈਂਟ ਦੀਆਂ ਮੈਂਬਰ ਬਣ ਰਹੀਆਂ ਨੇ ਤੇ ਬਹੁਤ ਵੱਡੇ ਪ੍ਰਾਊਡ ਦੀ ਗੱਲ ਏ। ਤੇ ਉਸ ਤੋਂ ਵੱਧ ਕੇ ਪ੍ਰਾਊਡ ਦੀ ਗੱਲ ਇਹ ਵੇ ਕਿ ਉਸ ਪਾਰਲੀਮੈਂਟ ਦੇ ਵਿੱਚ ਮੂਲ ਮੰਤਰ ਪੜ੍ਹਿਆ ਜਾ ਰਿਹਾ ਹੈ, ਆਪਣੀ ਪਹਿਚਾਨ ਦੱਸੀ ਜਾ ਰਹੀ ਹੈ, ਆਪਣੇ ਗੁਰੂ ਦਾ ਮੂਲ ਮੰਤਰ ਪੜ੍ਹਿਆ ਜਾ ਰਿਹਾ ਹੈ, ਆਪਣੇ ਗੁਰੂ ਦੇ ਬਾਰੇ ਦੱਸਿਆ ਜਾ ਰਿਹਾ ਹੈ ਤੇ ਫਤਿਹ ਬੁਲਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗਾ ਲੱਗਦਾ ਹੈ ਜਦੋਂ ਆਪਣੇ ਮਜ਼ਹਬ ਦੀ ਨੁਮਾਇੰਦਗੀ ਕਰਦਾ ਹੈ ਦੁਨੀਆ ਦੇ ਉਸ ਮੁਲਕ ਦੇ ਵਿੱਚ ਜਿਸ ਮੁਲਕ ਦੇ ਵਿੱਚ ਤੁਹਾਡੀ ਕੋਈ ਪਹਿਚਾਨ ਨਹੀਂ ਹੁੰਦੀ। ਤੇ ਇਹ ਵਾਹਦ ਸਿੱਖ ਲੜਕੀ ਏ ਜਿਹੜੀ ਮੈਂਬਰ ਆਫ ਪਾਰਲੀਮੈਂਟ ਬਣੀ ਏ ਸਕਾਟਲੈਂਡ ਦੇ ਵਿੱਚ। ਤੇ ਸਿੱਖ ਕੌਮ ਨੂੰ ਮੈਂ ਮੁਬਾਰਕਬਾਦ ਦਿਆਂਗਾ ਕਿ ਪੂਰੀ ਦੁਨੀਆ ਦੀ ਤਰ੍ਹਾਂ ਸਕਾਟਲੈਂਡ ਦੀ ਪਾਰਲੀਮੈਂਟ ਦੇ ਵਿੱਚ ਵੀ ਫਤਿਹ ਬੁਲਾਈ ਏ, ਮੌਨ ਮੰਤਰ ਪੜ੍ਹਿਆ ਤੇ ਤੁਸੀਂ ਉਹਨਾਂ ਨੂੰ ਪਹਿਚਾਣ ਕਰਵਾਈ ਏ ਕਿ ਅਸੀਂ ਇੱਕ ਸਿੱਖ ਹਾਂ, ਅਸੀਂ ਇੱਕ ਪੰਜਾਬੀ ਹਾਂ ਤੇ ਆਪਣੀ ਪਹਿਚਾਨ ਦੱਸੀ ਏ, ਆਪਣਾ ਰੁਤਬਾ ਦੱਸਿਆ, ਉਹ ਵੀ ਸਕਾਟਲੈਂਡ ਦੀ ਪਾਰਲੀਮੈਂਟ ਦੇ ਵਿੱਚ। ਤੇ ਬਹੁਤ ਚੰਗੀ ਲੱਗੀ ਵੀਡੀਓ, ਬਹੁਤ ਮਜ਼ਾ ਆਇਆ ਵੀਡੀਓ ਦੇਖ ਕੇ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।